ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਹਾਂ ਤੇ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਛੋਟਾ ਜਿਹਾ ਬਾਈ ਦਾ ਕਹਿ ਦਈਏ ਮਿੰਨੀ ਜਿਹਾ ਇੱਕ ਫਾਰਮ ਆ ਬਾਈ, ਉਹਦੇ ਵਿੱਚ ਬਾਈ ਵਧੀਆ ਗਾਵਾਂ ਰੱਖਦਾ ਗਾ ਤੇ ਉਹਨਾਂ ਵਿੱਚੋਂ ਇੱਕ ਬਾਈ ਅੱਜ ਵੈੜ ਸੇਲ ਕਰ ਰਿਹਾ ਤੇ ਇੱਕ ਬਾਈ ਕੋਲੇ ਹੈਗੀ ਆ ਬਾਈ ਗੱਡੀ ਅਲਟੋ, ਤੇ ਉਹ ਵੀ ਆਪਾਂ ਦਿਖਾਵਾਂਗੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਬਾਈ?
ਵਧੀਆ ਵਧੀਆ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਮੇਰਾ ਨਾ ਸਿਮਰਾ ਕਹਿੰਦੇ ਆ ਪਿੰਡ ਦੇ ਵਿੱਚ, ਉੱਗੋ ਕੇ ਪਿੰਡ ਆਪਣਾ ਬਰਨਾਲਾ ਜ਼ਿਲ੍ਹਾ ਵੀਰੇ।
ਹੂੰ
ਪੱਖੋ ਕੈਂਚੇ ਤੋਂ ਤਿੰਨ ਚਾਰ ਕਿਲੋਮੀਟਰ ਪਿੰਡ ਆ ਵੀਰੇ ਇਹ, ਬਰਨਾਲੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਆ, ਤਪੇ ਤੋਂ ਵੀ ਦਸ ਗਿਆਰਾਂ ਕਿਲੋਮੀਟਰ ਆ ਵੀਰੇ।
ਠੀਕ ਹੈ ਬਾਈ, ਤਹਿਸੀਲ ਤਾਂ ਪਈ ਆ ਹਨਾ?
ਠੀਕ ਆ, ਤਹਿਸੀਲ ਤਪਾ ਹੀ ਆ ਵੀਰੇ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ ਵੀਰੇ। ਤਿਰਾਸੀ ਛੇ ਸੌ ਚਾਰ ਵੀਰੇ, ਚਾਲੀ ਛੇ ਸੌ ਪੰਜਾਹ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਵੀਰੇ, ਇਹ ਕਨੈਕਟ ਨੰਬਰ ਆਪਣਾ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਆਪਣੇ ਘਰ ਦੀ ਹੈ ਬਾਈ, ਕਿਹੜਾ ਸੂਆ ਸੂਈ ਆ ਬਾਈ?
ਹਾਂ ਵੀਰੇ, ਕਰ ਦੂਗੀ ਆਪਣੀ। ਇਹ ਵੀਰੇ ਤੀਜਾ ਸੂਆ ਸੂਈ ਆ ਹੁਣ ਬੈੜ ਆਪਣੀ।
ਤੀਜਾ ਸੂਆ।
ਹਾਂ ਵੀਰੇ, ਇਹ ਵੀਰੇ ਕੱਲ ਸੂਈ ਆ ਸ਼ਾਮ ਨੂੰ।
ਤੇ ਕਦੋਂ ਸੂਈ ਆ ਬਾਈ? ਕੱਲ ਸ਼ਾਮ ਨੂੰ।
ਹਾਂ, ਕੱਲ ਸ਼ਾਮ ਨੂੰ ਸੂਈ ਆ ਵੀਰੇ।
ਠੀਕ ਹੈ। ਬੱਚਾ ਬਾਈ ਕੀ ਦੇਖ ਕਰਮ ਵਾਲੀ?
ਹਾਂ, ਬੱਚਾ ਵੀਰੇ ਕਰਮ ਵਾਲੇ ਨੇ ਬੱਸਾ ਦਿੱਤਾ ਯਾਰ।
ਬੱਚਾ ਬੜਾ ਵੱਡਾ ਪਾਇਆ ਹਨਾ। ਹੂੰ ਤੇ ਜੇਰ ਵਗੈਰਾ ਓਕੇ ਆ ਬਾਈ?
ਹਾਂ, ਪਲਿਆ ਵਾ ਬਹੁਤ ਆ ਬੱਚਾ ਵੀਰੇ। ਹਾਂ, ਜੇਰ ਵਗੈਰਾ ਵੀਰੇ ਪਈ ਆ ਸਾਰੀ, ਤੁਸੀਂ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ ਅਗਲਾ ਵਿੱਚ।
ਆ ਪਈ ਆ ਬਾਈ ਜੇਰ, ਡਨ ਆ, ਚੈੱਕ ਕਰ ਲਓ।
ਹਾਂ ਵੀਰੇ, ਹਾਂ ਵੀਰੇ,
ਤੇ ਬਾਈ ਜੀ ਜੇ ਗੱਲ ਕਰੀਏ ਕਿੰਨਾ ਕਿਹਨੇ ਬੋਲਾ ਕੱਢਿਆ ਹੈਗਾ?
ਇਹਨੇ ਵੀਰੇ ਹੁਣ ਆਪ ਨੂੰ ਚਾਰ ਕਿਲੋ ਬੋਲਾ ਕਰਦੀ ਆ। ਠੀਕ ਆ ਵੀਰੇ, ਕੱਲ ਮੰਨ ਦੋ ਕਿਲੋ ਘੱਟ ਚੋਇਆ, ਹੁਣ ਥੋੜਾ ਵੱਧ ਚੋਤਾ, ਚੱਲ ਖਾਲੀ ਹੌਲੀ ਹੌਲੀ ਕਰਦੇ ਹੁੰਦੇ ਅਸੀਂ ਪਸ਼ੂ।
ਠੀਕ ਹੈ ਬਾਈ। ਹੂੰ
ਠੀਕ ਆ, ਹਾਂ ਵੀ ਇਕੱਠਾ ਖਾਲੀ ਨਹੀਂ ਕਰਦੇ, ਹਾਂ ਔਖਾ ਹੋ ਜਾਂਦਾ ਵੀਰੇ।
ਠੀਕ ਹੈ, ਕਿਉਂਕਿ ਇਕੱਠਾ ਔਖਾ ਹੋ ਜਾਂਦਾ ਹਨਾ।
ਹੁਣ ਅਸੀਂ ਬੱਚੇ ਨੂੰ ਚੁੰਘਾ ਕੇ ਚਾਰ ਕਿਲੋ ਕੱਢਤਾ ਵੀਰੇ ਆਪਾਂ ਇਸ ਟਾਈਮ।
ਹੂੰ ਤੇ ਬਾਈ ਕਿੰਨਾ ਇਹਨੇ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਵੀਰੇ ਇਹਨੇ ਦੂਜੇ ਸੂਏ ਵੀਹ ਤੋਂ ਬਾਹਰ ਚੱਲੀ ਆ ਯਾਰ ਵੀਰੇ।
ਹੂੰ
ਠੀਕ ਆ, ਹੁਣ ਐਤਕੀ ਉਮੀਦ ਕਰਦੇ ਆ ਵੀ ਚੌਵੀ ਪੱਚੀ ਛੱਬੀ ਤੱਕ ਵੀ ਹੋ ਜਾਊਗਾ। ਠੀਕ ਆ, ਜੇ ਕੋਈ ਵਧੀਆ ਸਾਹਮਣੇ ਵਾਲਾ ਵੱਧ ਵੀ ਟੱਪ ਸਕਦੀ ਆ, ਪਰ ਆਪਾਂ ਇੰਨੀ ਕੁ ਗਾਰੰਟੀ ਲੈ ਸਕਦੇ ਆ ਵੀਰੇ।
ਠੀਕ ਹੈ ਬਾਈ। ਤੇ ਜੇ ਗੱਲ ਕਰੀਏ ਫੈਟ ਕਿਵੇਂ ਆਉਂਦੀ ਸੀ ਬਾਈ?
ਫੈਟ ਦਾ ਵੀਰੇ ਇਹਨਾਂ ਦੀ ਮੇਰੇ ਕੋਲੇ ਸਾਰੀਆਂ ਹੀ ਕ੍ਰੋਸ ਆ ਵੀਰੇ, ਇਹਨਾਂ ਦਾ ਤਾਂ ਚਾਲੀ ਇਕਤਾਲੀ ਰੁਪਏ ਡਿੱਗਦਾ ਹੀ ਨਹੀਂ ਬਾਬੇ ਦੀ ਕਿਰਪਾ ਨਾਲ।
ਠੀਕ ਹੈ,
ਠੀਕ ਆ, ਇਹ ਜਿੰਨਾ ਦੁੱਧ ਘੱਟ ਉਨੀ ਫੈਟ ਵਧੀਆ ਹੁੰਦੀ ਇਹਨਾਂ ਦੀ।
ਠੀਕ ਹੈ।
ਠੀਕ ਆ, ਮੈਂ ਇਹੀ ਰੱਖ ਕੇ ਰਾਜੀ ਆ ਵੀਰੇ ਆਪਾਂ ਘਰੇ ਮੰਨ ਤੂੰ।
ਹੂੰ ਸਹੀ ਗੱਲ।
ਠੀਕ ਆ, ਹਾਂ ਵੀਰੇ, ਬਾਕੀ ਕਰਮ ਵਾਲੇ ਦਾ ਦੇਖ ਲੈ ਤੂੰ ਆਰਡਰ ਆਰਡਰ।
ਠੀਕ ਹੈ,
ਠੀਕ ਆ, ਥਣ ਥੁਣ ਦੇਖ ਲੈ।
ਸਹੀ ਗੱਲ ਆ ਬਾਈ। ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ ਪਿਆ, ਪੰਡ ਵਾਲਾ ਹਵਾਨਾ ਬਾਈ ਅਸਲ ਵਿੱਚ ਕਹਿ ਦਿੰਦਾ ਹਨਾ ਹੈਗਾ ਬਾਕੀ। ਤੇ ਬਾਕੀ ਨਾੜ ਚੈੱਕ ਕਰੋ, ਦੁੱਧ ਵਾਲੀ ਬੜੀ ਚੰਗੀ ਆ ਗਈ, ਫੈਟ ਆਊ ਚੰਗੀ ਆਊ ਬਾਈ। ਗਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂ ਵੀਰੇ, ਗਰਮੀ ਗੁਰਮੀ ਵਾਲਾ ਦਾ ਤੋਹਫੇ ਹੁਣ ਮਹੀਨਾ ਕੁ ਰਹਿ ਗਿਆ ਵੀਰੇ, ਉਹ ਤੋਂ ਬਾਅਦ ਤਾਂ ਇਹਨੇ ਮੰਨ ਤੂੰ ਉਦੋਂ ਨੂੰ ਬਹਿਣ ਨੇ ਊਂ ਵੀ ਦੁੱਧ ਤੇ ਆ ਜਾਣਾ।
ਹੂੰ ਸਹੀ ਗੱਲ ਆ। ਹੂੰ ਹੂੰ ਸਹੀ ਗੱਲ ਆ ਬਾਈ।
ਠੀਕ ਆ, ਤੇ ਊਂ ਵੀ ਠੰਡ ਪੈ ਜਾਣੀ ਆ, ਦੇਖ ਫਿਰ ਤੂੰ
ਲੈ ਬਾਈ ਫੀਟਿੰਗ ਚੈੱਕ ਕਰਾਉਣੇ ਆਪਾਂ ਹਵਾਨੇ ਦੀ। ਐ ਪਿਆ ਮੈਂ ਕਹਿਣਾ ਵੀ ਟੁੱਟ ਟਮਾਟਰ ਨਹੀਂ ਹੈਗਾ ਬਾਈ ਹਨਾ।
ਬਾਈ ਬਾਇ ਕਹਣਾ ਕਾਹਨੂੰ ਥੱਲਿਓਂ ਤਾਂ ਸਿਰੇ ਆ ਯਾਰ।
ਹੂੰ ਸਹੀ ਗੱਲ ਆ ਬਾਈ।
ਹਾਂ,
ਤੇ ਬਾਈ ਜੇ ਗੱਲ ਕਰੀਏ ਇਹਦੇ ਹੁਣ ਮੁੱਲ ਦੀ, ਮੁੱਲ ਇਹਦਾ ਕੀ?
ਮੁੱਲ ਵੀਰੇ ਆਪਾਂ ਵੀਡੀਓ 'ਚ ਹੀ ਕਰਦੇ ਐਵੇਂ ਯਾਰ, ਲੋਕ ਐਂ ਕਰੀ ਜਾਂਦੇ ਰਹਿੰਦੇ ਆ ਵੀ ਅਸੀਂ ਆਹ ਕਰਦਾ ਫੋਨ ਲਾ ਲਓ। ਨਹੀਂ ਵੀਰੇ, ਆਪਣੀ ਚੀਜ਼ ਆ ਯਾਰ।
ਹੂੰ
ਠੀਕ ਆ, ਬੇਗੀ ਵੇਚ ਲਾਂਗੇ, ਨਹੀਂ ਚੰਗੀ ਬੜਾ ਵੀਰੇ ਘਰੇ ਚੋਲਾਂਗੇ ਆਪਾਂ। ਠੀਕ ਆ ਨਾ?
ਠੀਕ ਹੈ।
ਠੀਕ ਆ, ਆਪਣਾ ਕਿਹੜਾ ਕੋਈ ਐ ਵੀ ਚੱਲ ਯਾਰ ਬੇਗੀ ਤਾਂ ਵੇਚ ਲਾਂਗੇ ਵੀਰੇ, ਨਾ ਵਿਕੀ ਤਾਂ ਕੋਈ ਗੱਲ ਨਹੀਂ ਘਰੇ ਚੋਲਾਂਗੇ ਵੀਰੇ।
ਹੂੰ
ਨੱਬੇ ਹਜ਼ਾਰ ਰੁਪਇਆ ਮੁੱਲ ਆ ਵੀਰੇ ਇਹਦਾ।
ਠੀਕ ਹੈ, ਨੱਬੇ ਹਜ਼ਾਰ।
ਹਾਂ ਵੀਰੇ, ਹਾਂ ਮਾਨ ਤਾਨ ਉਹ ਜਿਹਾ ਚੱਲ ਹੋ ਜਾਂਦਾ ਯਾਰ, ਐ ਤਾਂ ਹੁਣ ਤੈਨੂੰ ਪਤਾ ਲਕੀਰ ਕੱਢ ਕੇ ਤਾਂ ਕੋਈ ਕੋਈ ਵੀ ਸੌਦਾ ਨਹੀਂ ਵਿਕਦਾ ਹੁੰਦਾ ਹਨਾ ਵੀਰੇ, ਮਾੜਾ ਮੋਟਾ ਤਾਂ ਹੋ ਜਾਂਦਾ ਉਧਰ ਉਧਰ ਹੀ।
ਬਾਕੀ ਥੋੜਾ ਘਣਾ ਮਾਨਦਾਨ। ਹੂੰ ਸਹੀ ਗੱਲ ਆ। ਤੇ ਖੋਲੋਗੇ ਬਾਈ? ਤੋਰੋ ਬਾਹਰ, ਤੋਰ ਦੇ ਬਾਈ।
ਹਾਂ ਵੀਰੇ, ਤੋਰ ਦਿੰਦੇ ਕੋਈ ਗੱਲ ਨੀ।
ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਜਮਾ ਇੱਕ ਨੰਬਰ ਤੋਰਾ, ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਜਿਹੜਾ ਹਵਾਨਾ ਆ ਗਿਆ ਬਾਈ, ਫਿਕਸ ਹਵਾਨਾ, ਟਾਇਟ ਲੇਵਾ ਆ ਗਿਆ ਕਰਮ ਵਾਲੀ ਨੂੰ। ਤੇ ਬਾਈ ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ ਹੋ ਤੋਂ?
ਪੱਚੀ ਛੱਬੀ ਦੁੱਧ ਵੀਰੇ ਯਾਰ ਤੈਨੂੰ ਕਹਿਤਾ ਜਦੋਂ ਆਪਾਂ ਵੀ ਇੰਨੀ ਪਾ ਦੂ ਵੀਰੇ, ਠੀਕ ਆ।
ਠੀਕ ਆ।
ਚੰਗੀ ਸਮੇਂ ਵੀ ਤਾਂ ਹੋਰ ਵੀ ਪਾ ਸਕਦੀ ਆ ਵੀਰੇ, ਬਾਕੀ ਤੇਰੇ।
ਬਾਕੀ ਸਾਂਭੀ ਵੀ ਤੇਰੀ ਬਹੁਤ ਸ਼ੌਂਕ ਨਾਲ ਹਨਾ।
ਹਾਂ
ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਢਾਂਚਾ ਫੁੱਲ ਚੰਗਾ ਆ ਗਿਆ। ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ, ਬੱਚਾ ਆ ਗਿਆ ਕਰਮ ਵਾਲੀ ਮਗਰ ਬੱਚਾ। ਤੇ ਬਾਈ ਨੇ ਮੁੱਲ ਵੀ ਬਾਈ ਉਸ ਹਿਸਾਬ ਦੀ ਰੱਖਦਾ, ਕਿਉਂਕਿ ਜਿਹੜੀ ਫੈਟ ਆ ਇਹਦੀ ਬਹੁਤ ਚੰਗੀ ਆਊਗੀ। ਗਰਮੀਆਂ ਦਾ ਤੋਹਫਾ ਆ ਗਈ ਕਿ ਨਹੀਂ ਬਾਈ?
ਹਾਂ ਵੀਰੇ, ਗਰਮੀਆਂ ਦਾ ਜਮਾ ਤੋਹਫਾ ਵੀਰੇ।
ਹੂੰ, ਗਰਮੀਆਂ ਜਿਹੜੀ ਬਾਈ ਬਿਲਕੁਲ ਜਮੇ ਨਹੀਂ।
ਹਾਂ, ਜੇ ਕਹੇ ਆਪਾਂ ਵੀਡੀਓ 'ਚ ਧਾਰਾ ਮਾਰ ਕੇ ਦਿਖਾ ਦਿੰਦੇ ਆ ਵੀਰੇ, ਠੰਡੀ ਸੀਲ ਬਹੁਤ ਆ ਬੈੜ।
ਠੀਕ ਆ।
ਹਾਂ
ਬਾਈ ਕਹਿੰਦਾ ਧਾਰਾਂ ਬਾਈ ਆਪਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਲੈ ਇਧਰੋਂ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ। ਫਿਰ ਬੱਚਾ ਛੱਡਦੇ ਹੋ ਕਿ ਲੋੜ ਹੀ ਨਹੀਂ ਪੈਂਦੀ?
ਵੀਰੇ ਯਾਰ ਮੈਂ ਤਾਂ ਚੰਗਾ ਨਾ ਉਹਨਾਂ ਦੋ ਚਾਰ ਦਿਨ, ਉਹ ਤੋਂ ਬਾਅਦ ਚੁੰਗਣੀ ਚੰਗਣੀ ਤੇ ਪਿਆ ਲੈਂਦੇ ਆ ਵੀਰੇ ਯਾਰ।
ਠੀਕ ਆ ਬਾਈ।
ਹਾਂ ਵੀ ਚਲੋ ਇਹਨਾਂ ਦੇ ਵਿਚਾਰਾਂ ਦਾ ਕਰਮਾਂ ਦਾ ਯਾਰ ਹਨਾ।
ਹੂੰ, ਤੇ ਧਾਰਾਂ ਬਾਈ ਕਹਿੰਦੇ ਮਾਰ ਦਿੰਨੇ ਆ, ਆਪਾਂ ਦਿਖਾ ਦਿੰਨੇ ਆ ਵੀ ਚਵਾਈ ਦੇ।
ਹਾਂ ਥੋੜਾ ਜਿਹਾ ਤੇਰਾ ਕਰਕੇ ਵੀਰੇ ਮਾੜਾ ਜਿਹਾ ਕਰੂ ਡਰੂ ਜੇ ਬੈੜ।
ਕੋਈ ਗੱਲ ਨਹੀਂ ਵੀਰੇ।
ਹਾਂ ਹਾਂ ਵੀਰੇ, ਪੂਰੀ ਪੂਰੀ ਠੰਡੀ ਸੀਲ ਵੀਰੇ, ਦੇ ਗੰਨੇ ਵਾਂਗੂ ਭਰੂ ਬਾਈ, ਐ ਨਹੀਂ ਗੱਲ, ਜਿਹੜੀ ਤਸੱਲੀ ਆ ਆਪਣੀ ਤਸੱਲੀ ਹੋਈ ਆ।
ਬਾਈ ਠੰਡੀ ਸੀ ਬਹੁਤ ਆ ਨਾ। ਕਿਆ ਬਾਤ ਆ ਬਾਈ। ਸਹੀ ਗੱਲ ਆ ਬਾਈ। ਚੋਣ ਚਵਾ ਦੇਖੋ ਯਾਰ, ਮੋਟਾ ਮੋਟਾ ਲੱਗਿਆ ਵਾ ਹਨਾ
ਲੈ ਮੋਟਾ ਮੋਟਾ ਬਾਲਟੀ ਦੋ ਮਿੰਟਾਂ ਨਾ ਛੱਲਦੀ ਤਾਂ ਕਹੀ ਵੀਰੇ।
ਬਾਈ। ਮੈਂ ਕਹਿਣਾ ਕਿਆ ਬਾਤ ਹੈ ਯਾਰ, ਚੋਣ ਚਵਾ
ਦੇ ਕੋਈ ਨਾਰਮਲ ਵਾਲਾ, ਕੋਈ ਜ਼ੋਰ ਨਹੀਂ ਕੋਈ। ਲੈ ਲੈ ਰੂ ਵਰਗੀ ਧਾਰਾ ਵੀਰੇ, ਰੂ।
ਕਿਆ ਸਹੀ ਗੱਲ ਆ, ਨਿਬੜਨ ਵਾਲੀ ਆ ਨਾ।
ਹਾਂ ਲੈ ਲੈ ਲੈ, ਮੈਂ ਕਹਣਾ ਡੱਕ ਦੂੰ ਹੀ ਲੈ।
ਲੈ ਬਾਈ ਕਿਆ ਬਾਤ ਆ ਬਾਈ, ਜੀ ਲਵਾਉਂਦੀ ਆ ਨਾ।
ਹਾਂ ਹਾਂ ਮੈਂ ਹੀ ਕਿਹਾ ਵੀ।
ਸਹੀ ਗੱਲ ਆ ਬਾਈ। ਲੈ ਚੈੱਕ ਕਰੋ ਯਾਰ, ਕੋਈ ਪਸਮਾ ਨਹੀਂ ਕਰਾਇਆ, ਕੋਈ ਵੀਰ ਨੇ ਬੱਚਾ ਨਹੀਂ ਲਾਇਆ।
ਹਾਂ
ਨਹੀਂ ਬੱਚਾ ਨਾਲ ਲਾਉਣਾ ਪੈਂਦਾ ਜਿਵੇਂ ਤਾਜ਼ਾ ਸੂਆ ਪਸ਼ੂਆ ਕਿ ਨਹੀਂ ਬਾਈ? ਇਹਨੂੰ ਕੋਈ ਚੱਕਰ ਮਾਰਨ ਨੂੰ ਚੱਕਰ।
ਨਹੀਂ ਕੋਈ ਚੱਕਰ ਹੀ ਨਹੀਂ ਵੀਰੇ, ਕੋਈ ਚੱਕਰ ਹੀ ਨਹੀਂ।
ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਹੈਗੀ ਆ ਬਾਈ ਕੋਲੇ ਬਾਈ ਦੋ ਨੰਬਰ ਤੇ ਗੱਡੀ, ਉਹ ਵੀ ਆਪਾਂ ਦਿਖਾ ਦਿੰਦੇ ਆ ਤੁਹਾਨੂੰ।
ਹਾਂ
ਅੱਗੇ ਬਾਈ ਕੋਲੇ ਆ ਗਈ ਬਾਈ ਗੱਡੀ, ਕਿੰਨਾ ਮਾਡਲ ਆ ਬਾਈ, ਕਿਹੜੀ ਗੱਡੀ ਹੈ?
ਆਹ ਗੱਡੀ ਵੀ ਆ ਗਈ ਵੀਰੇ ਆਪਣੀ, ਠੀਕ ਆ। ਇਹ ਵੀਰੇ ਯਾਰ ਕਾਪੀ ਤੇ ਮੰਨ ਤੂੰ ਗੱਡੀ ਪੰਜ ਮਾਡਲ ਆ, ਕਾਪੀ ਤੇ ਛੇ ਮਾਡਲ ਆ। ਇਹ ਬਾਰ੍ਹਵੇਂ ਮਹੀਨੇ ਚ ਆਈ ਹੋਈ ਵੀ ਸੀ, ਆਪਣੇ ਕੋਲੇ ਚਾਰ ਸਾਲ ਹੋ ਗਏ ਲੈਤੀ ਨੂੰ ਵੀਰੇ, ਠੀਕ ਆ।
ਚਾਰ ਸਾਲ।
ਓਰੀਜਨਲ ਰੰਗ ਪੇਂਟ ਵੀਰੇ, ਕਦੇ ਕਿਤੇ ਆਪਣਾ ਐਕਸੀਡੈਂਟ ਕਿਤੇ ਬਾਬੇ ਦੀ ਕਿਰਪਾ ਨਾਲ, ਠੀਕ ਆ, ਪੂਰੀ ਵਧੀਆ ਸੈੱਟ ਚੱਲਦੀ ਸੀ।
ਠੀਕ ਆ,
ਇਹ ਵੀਰੇ ਆਨਲਾਈਨ ਹੈ ਨਹੀਂ, ਪਾਸਿੰਗ ਹੈ ਨਹੀਂ, ਠੀਕ ਆ।
ਠੀਕ ਹੈ ਵੀਰੇ।
ਕਾਪੀ ਇਹਦੀ ਮੰਨ ਤੂੰ ਜਿਹੜੀ ਗੱਤੇ ਵਾਲੀ ਹੁੰਦੀ ਆ ਉਹ ਆ ਵੀਰੇ, ਚਿੱਪ ਵਾਲੀ ਕਾਪੀ ਨਹੀਂ ਹੈਗੀ ਗੱਡੀ ਦੀ।
ਹੂੰ, ਚਿੱਪ ਵਾਲੀ ਕਾਪੀ ਨਹੀਂ ਹੈਗੀ।
ਮੂਹਰਲੇ ਅਪੋਲੋ ਦੇ ਟਾਇਰ ਜਮਾ ਵੀਰੇ ਜੋੜੀ ਨਵੀਂ ਆ, ਬੈਟਰੀ ਜਮਾ ਨਵੀਂ ਆ, ਐਮ ਆਰ ਐਫ ਦੇ ਟਾਇਰ ਮਗਰਲੇ ਪੰਜਾਹ ਸੱਠ ਪੈਸੇ ਆ ਵੀਰੇ।
ਹੂੰ, ਤੇ ਮੂਹਰਲੇ ਬਾਈ ਕਿੰਨੇ ਕੁ ਪੈਸੇ ਹੋਣਗੇ?
ਮੂਹਰਲੇ ਵੀਰੇ ਨਵੀਂ ਆ ਤਾਂ ਜੋੜੀ ਯਾਰ, ਆਹ ਦੇਖ ਲਾ ਤੂੰ ਹਜੇ ਆਹ ਆਹ ਚੀਜ਼ਾਂ ਖੜੀਆਂ ਨੇ, ਠੀਕ ਆ, ਤੈਨੂੰ ਦਿਸੀ ਜਾਂਦੇ ਟਾਇਰ, ਅਪੋਲੋ ਦੇ ਓਰੀਜਨਲ ਟਾਇਰ ਪਵਾਏ ਵੇ।
ਹੂੰ, ਮੈਨੂੰ ਲੱਗਦਾ ਥੋੜੇ ਥੋੜੇ ਚੱਲੇ ਵੇ ਹਨਾ।
ਹਾਂ ਥੋੜੇ ਚੱਲੇ ਵੇ ਵੀਰੇ, ਪੰਜ ਸੱਤ ਹਜ਼ਾਰ ਇਹੋ ਜਿਹਾ ਕੁਛ ਹੀ ਚੱਲੇ ਵੇ ਹੋਣਗੇ ਵੀਰੇ।
ਹੂੰ, ਸਹੀ ਗੱਲ ਆ। ਬਾਕੀ ਬਾਈ ਇੰਟੀਰੀਅਰ ਤੁਸੀਂ ਆ ਚੈੱਕ ਕਰ ਸਕਦੇ ਹੋ, ਆ ਚਾਰ ਸਪੇਰੇ ਤੋਂ ਜਮਾ ਨੰਬਰ ਇੱਕ ਪਈ ਆ।
ਹਾਂ
ਮੈਂ ਕਹਿਣਾ ਬਾਈ ਰੰਗ ਰੂਪ ਜੇ ਗੱਲ ਕਰੀਏ ਵਧੀਆ ਪਿਆ ਰੰਗ ਰੂਪ ਹਨਾ।
ਹਾਂ ਪੂਰਾ ਵਧੀਆ ਬਾਈ, ਜਿੰਨੀ ਆ ਮੰਨ ਓਰੀਜਨਲ ਹੀ ਹੋਈ ਵੀ ਯਾਰ। ਆਹ ਚੀਜ਼ਾਂ ਜਿਵੇਂ ਆਪਾਂ ਕਹੀਏ ਕੋਈ ਸੁਰਖੀ ਬਿੰਦੀ ਜੇ ਵਪਾਰੀ ਕੋਲੇ ਹੁੰਦਾ ਤਾਂ ਸੌ ਕੁਛ ਕਰਦੇ ਆ ਹਨਾ, ਆਪਣੇ ਘਰੇ ਲੋਕਲ ਚਲਾਉਣ ਨੂੰ ਰੱਖੀ ਵੀ ਆ ਵੀਰੇ, ਠੀਕ ਆ।
ਹੂੰ, ਸਹੀ ਗੱਲ ਆ ਬਾਈ। ਠੀਕ ਆ,
ਹਾਂ ਕੋਈ ਇੰਜਨ ਉਂਜਣ ਗੇਅਰ ਦੀ ਵੀਰੇ ਅੱਖਾਂ ਮੀਚ ਕੇ ਜਮਾ ਫੁੱਲ, ਮੈਂ ਕਹਣਾ ਇੱਕ ਸੌ ਵੀਹ ਤੀਹ ਹਜ਼ਾਰ ਪੂਰਾ ਮੂੰਹ ਮਾਰਦੀ ਆ ਵੀਰੇ, ਐ ਨਹੀਂ ਗੱਲ ਹੀ ਰੋਈ ਜੇ ਜਾਂਦੀਆਂ ਬੰਦੀ ਆ, ਆਪਣੀ ਗਾਰੰਟੀ ਹੋਊ ਵੀਰੇ ਇੱਕ ਸੌ ਵੀਹ ਤੀਹ ਦੀ।
ਵੀ ਮਤਲਬ ਫੁੱਲ ਇੰਚ ਵਧੀਆ। ਠੀਕ ਆ ਬਾਈ। ਹੂੰ, ਤੇ ਵਿੱਚੋਂ ਵੀ ਆਪਾਂ ਦਿਖਾਈਏ ਮਾੜਾ ਜਿਹਾ ਬਾਈ ਫੋਟੋ ਟਾਕੀ।
ਹਾਂ ਵਿੱਚੋਂ ਵੀਰੇ ਦੇਖ ਲਾ, ਕੋਈ ਗੱਲ ਨਹੀਂ, ਸਾਫ ਸੁਥਰੀ ਆ ਗੱਡੀ, ਵਿੱਚੋਂ ਡਿੱਕ ਡੁੱਕ ਸਾਰਾ ਲੱਗਿਆ ਵਾ ਵੀਰੇ, ਸੀਟਾਂ ਸੂਟਾਂ ਵਧੀਆ ਪਈਆਂ, ਐ ਨਹੀਂ ਗੱਲ।
ਹੂੰ, ਕਿਆ ਬਾਤ ਆ ਬਾਈ, ਵਿੱਚੋਂ ਚੈੱਕ ਕਰ ਸਕਦੇ ਹੋ, ਵਧੀਆ ਪਈ ਆ, ਸਾਫ ਸੁਥਰੀ ਪਈ ਆ ਗੱਡੀ।
ਹਾਂ
ਇੰਜਣ ਗੇਅਰ ਦੀ ਤਾਂ ਬਾਈ ਨੇ ਦੱਸ ਹੀ ਦਿੱਤੀ, ਕਹਿੰਦਾ ਓਕੇ ਪਈ ਆ। ਮੀਟਰ ਮੂਟਰ ਸਾਰੇ ਚੱਲਦੇ ਹੋਣਗੇ ਬਾਈ ਇਹਨਾਂ ਦੇ?
ਸਟਾਰਟਿੰਗ ਬਿਲਕੁਲ ਬਿਲਕੁਲ ਵੀਰੇ ਸਾਰੇ ਚੱਲਦੇ ਆ, ਗਰਮ ਵਾਲੀ ਗੇਅਰ ਚੱਲਦੀ ਆ, ਸਪੀਡ ਮੀਟਰ ਚੱਲਦਾ, ਤੇਲ ਵਾਲੀ ਗੇਅਰ ਚੱਲਦੀ ਆ ਵੀਰੇ, ਹਾਂ, ਸਾਰਾ ਓਕੇ ਰਿਪੋਰਟ ਆ ਵੀਰੇ।
ਹੂੰ, ਠੀਕ ਆ। ਹੂੰ। ਬਾਕੀ ਮਿਊਜ਼ਿਕ ਸਿਸਟਮ ਵੀ ਮੈਨੂੰ ਲੱਗਦਾ ਹੋਊਗਾ।
ਹਾਂ, ਮਿਊਜ਼ਿਕ ਸਿਸਟਮ ਵੀਰੇ ਨਾਲ ਹੀ ਦੇ ਦਾਂਗੇ। ਚੱਲ ਯਾਰ ਆਪਾਂ ਉਹ ਨਹੀਂ ਨਾ ਹੈਗੇ ਵੀ ਉਹ ਲਾਹ ਲਈ ਚੀਜ਼ ਐ ਕਰ ਲਿਆ, ਠੀਕ ਆ।
ਹੂੰ
ਆ ਟਾਕੀਆਂ ਵਗੈਰਾ ਦਿਖਾ ਦੇ ਵੀਰੇ।
ਸਹੀ ਗੱਲ ਆ ਬਾਈ, ਟਾਕੀਆਂ ਟੂਕੀਆਂ ਜਮਾ ਇੱਕ ਨੰਬਰ ਆ ਗਿਆ।
ਹਾਂ, ਘਰੇ ਆਪਣੀ ਲੋਕਲ ਚਲਾਉਣ ਨੂੰ ਠੀਕ ਆ ਵੀਰੇ, ਜਿਵੇਂ ਕਹਿੰਦੇ ਚੱਲ ਸਿੱਖਣ ਸੁੱਖਣ ਨੂੰ ਲੈਣੀ ਆ ਹਨਾ।
ਹੂੰ ਸਹੀ ਗੱਲ ਆ। ਲੈ ਪਿੱਛੇ ਤੋਂ ਮਤਲਬ ਸੋਨੀ ਦੇ ਆ ਗਏ ਬਾਈ ਹਨਾ।
ਹਾਂ, ਸੋਨੀ ਦੇ ਬੁਫਰ ਆ ਵੀਰੇ, ਸੋਨੀ ਦੇ ਲੱਗੇ ਪਿਆ, ਸੋਨੀ ਸਪੋਰਟ ਵਾਲਿਆਂ ਦੇ।
ਹੂੰ ਸੋਨੀ ਦੇ ਬੂਫਰ ਆ ਗਏ ਬਾਈ। ਹੂੰ ਲੈ ਵਿੱਚੋਂ ਬਾਈ ਚੈੱਕ ਕਰ ਸਕਦੇ ਹੋ।
ਹਾਂ, ਬੈਟਰੀ ਵੀ ਜਮਾ ਵੀਰੇ ਨਵੀਂ ਆ। ਆ ਦੇਖ ਲਓ ਵੀਰੇ ਟਾਕੀਆਂ ਵਗੈਰਾ। ਮੂਰਲੇ ਵੀਰੇ ਕੱਲਾ ਇੱਕ ਇੱਕ ਪ੍ਰੋਬਲਮ ਆ, ਉਹ ਵੀ ਆਪਾਂ ਵੀਡੀਓ 'ਚ ਦੱਸ ਹੀ ਦਿੰਦੇ ਆ। ਕੰਪਰੈਸਰ ਦੀ ਸੀਲ ਲੀਕ ਆ ਵੀਰੇ ਏਸੀ ਵਾਲੇ ਦੀ, ਉਹ ਸੀਲ ਪੈ ਕੇ ਚੱਲ ਗੈਸ ਪੈ ਜਾਂਦੀ ਆ।
ਹੂੰ ਠੀਕ ਆ। ਹੂੰ
ਏਸੀ ਊਸੀ ਦੀ ਇਹ ਨਹੀਂ ਹੈਗਾ ਬੱਚਾ ਅਗਲਾ ਕਹਿੰਦਾ ਵੀਡੀਓ 'ਚ ਕਹਿਤਾ ਯਾਰ ਵੀ ਏਸੀ ਨਹੀਂ ਚੱਲਿਆ, ਜੇ ਕੋਈ ਕਹੇ ਆਪਾਂ ਚਲਾ ਕੇ ਵੀ ਦੇ ਦਾਂਗੇ, ਠੀਕ ਆ।
ਹੂੰ ਠੀਕ ਆ ਬਾਈ, ਕਹਿੰਦਾ ਚਲਾ ਕੇ ਵੀ ਦੇ ਦਾਂਗੇ ਬਾਈ, ਆਪਾਂ ਨੂੰ ਕੋਈ ਦਿੱਕਤ ਹੀ ਨਹੀਂ।
ਹਾਂ
ਬਾਕੀ ਤੁਸੀਂ ਨਾ ਚਾਰ ਸਪੇਰੇ ਤੋਂ ਦੇਖ ਸਕਦੇ ਹੋ, ਗੱਡੀ ਦਾ ਰੰਗ ਵਧੀਆ ਪਿਆ ਗਾ, ਥੋੜਾ ਮਗਰੋਂ ਜਿਵੇਂ ਉਹ ਹੈਗਾ ਹੀ ਆ ਲਿਆ।
ਹਾਂ, ਕੱਲਾ ਬੰਪਰ ਹੈਗਾ ਵੀਰੇ, ਉਹ ਬੰਪਰ ਚੱਲ ਨਵਾਂ ਲਵਾਉਣਾ ਕੋਈ ਲਵਾ ਵੀ ਸਕਦਾ, ਨਹੀਂ ਐ ਵੀ ਚੱਲੀ ਜਾਂਦੀ ਆ ਵੀਰੇ।
ਹਾਂ, ਬੰਪਰ ਹੈਗਾ ਬਾਈ। ਹੂੰ
ਆਪਣੇ ਕੋਲ ਤਾਂ ਮੈਂ ਤਾਂ ਹੀ ਚਲਾਈ ਫਿਰਦਾ ਵੀਰੇ। ਹਾਂ, ਆਪਾਂ ਦਾ ਪਵਾਇਆ ਨਹੀਂ ਵੀਰੇ।
ਠੀਕ ਹੈ ਬਾਈ, ਕਿਉਂਕਿ ਜਿਵੇਂ ਸਿੱਖਣ ਨੂੰ ਲੈਣੀ ਆ ਜਾਂ ਵਧੀਆ ਲੋਕਲ ਚਲਾਉਣ ਨੂੰ।
ਹਾਂ ਹਾਂ ਵੀਰੇ, ਪੂਰੀ ਲੋਕਲ ਚਲਾਉਣ ਨੂੰ ਯਾਰ ਸਿਟੀ ਮਰਦੀ ਨਹੀਂ, ਵਧੀਆ ਸਾਂਭ ਕੇ ਬੰਦੇ ਨੇ ਆਪਦੇ ਹੱਥ ਚਲਾਉਣੀ ਆ।
ਤੇ ਮੁੱਲ ਬਾਈ ਇਹਦਾ
ਮੁੱਲ ਯਾਰ ਜਮਾ ਸਿਰੇ ਹੀ ਕਰ ਦੇਣਾ, ਪੰਜਾਹ ਹਜ਼ਾਰ ਚ ਹੀ ਦੇ ਦੇਣੀ ਹੈ ਜਮਾ ਜਮਾ ਹੀ ਟੋਟਲੀ ਬਸ।
ਫੇਰ ਵੀ ਟੋਟਲੀ ਚੱਕੋ ਬਾਈ, ਪੰਜਾਹ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਂਗੇ।
ਹਾਂ
ਬਾਕੀ ਥੋੜਾ ਘਣਾ ਜੇ ਕੋਈ ਵੀਰ ਆਊਗਾ ਮਾਨਤਾ ਨਾ ਹੋ ਜੂਗਾ।
ਹਾਂ, ਚਲੋ ਹੋ ਜਾਂਦਾ ਹੋ ਜਾਂਦਾ ਉਧਰ ਉਧਰ ਹੀ, ਕੋਈ ਗੱਲ ਨਹੀਂ ਵੀਰੇ।
ਠੀਕ ਹੈ ਵੀਰੇ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਏ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।